Thank you. Sandhu Sahib Ottawa ਤੋਂ ਸਰਦਾਰ ਚੰਦਨਜੀਤ ਜੀ।
ਤੋਂ ਰਿਕੁਐਸਟ ਹੋ ਜਾਂਦੀ ਆ ਸਟੇਜ ਤੋਂ, ਤੇ ਫਿਰ ਕਈ ਵਾਰੀ ਉਹ ਆਪਣਾ ਇਰਾਦਾ ਚੇਂਜ ਕਰ ਲੈਂਦੇ ਵੀ ਵਿਘਨ ਨਾ ਹੀ ਪਾਇਆ ਜਾਵੇ ਤਾਂ ਚੰਗਾ। ਮਹਿਮਾਨ ਸੈਸ਼ਨ ਸ਼ੁਰੂ ਹੋਣ ਤੋਂ ਪਹਿਲਾਂ ਆਪਣੀ ਸੀਟ ਤੇ ਬਿਰਾਜਮਾਨ ਹੋਣ। ਹਾਲ ਵਿੱਚ।
ਤੇ ਆਓ, ਸਭ ਤੋਂ ਪਹਿਲਾਂ ਮੈਂ ਬੇਨਤੀ ਕਰੂੰਗਾ ਸਰਦਾਰ ਧਰਮ ਸਿੰਘ ਜੀ ਗੁਰਾਇਆ ਹੋਰਾਂ ਨੂੰ। ਧਰਮ ਸਿੰਘ ਜੀ ਗੁਰਾਇਆ ਹੋਰਾਂ ਨੇ 10 ਕਿਤਾਬਾਂ ਲਿਖੀਆਂ ਨੇ। ਦੁੱਲਾ ਭੱਟੀ ਦਾ ਜੀਵਨ, ਬੁਲੰਦ ਹਵੇਲੀ, ਪੰਜਾਬ ਤੋਂ ਪੰਜਾਬ, ਇੰਗਲਿਸ਼ ਤੇ ਉਰਦੂ ਵਿੱਚ ਲਿਖੀ ਹੈ। ਚੀ ਗੁਵੇਰਾ ਬਾਰੇ ਵੀ ਤੁਸੀਂ ਸਾਰੇ ਜਾਣਦੇ ਹੋ ਚੀ ਗੁਵੇਰਾ ਨੂੰ। ਜੱਗਾ ਡਾਕੂ, ਮਾਟੀ ਰੁਦਨ ਕਰੇਂਦੀ, ਲੋਹ ਪੁਰਖ ਮਰਜੀਵੜਾ, ਕਾਮਰੇਡ ਤੇਜਾ ਸਿੰਘ ਸੁਤੰਤਰ, ਅਣਖੀਲਾ ਧਰਤੀ ਦਾ ਪੁੱਤਰ ਦੁੱਲਾ ਭੱਟੀ, ਰਾਵੀ ਦਾ ਠਾਰ, ਰਾਏ ਅਹਿਮਦ ਖਾਨ ਖਰਲ ਤੇ ਕਰਮਾ ਇਹਨਾਂ ਦੀ ਬਾਇਓਪਿਕ ਹੈ। ਤੇ ਇੱਕ ਫਿਲਮ ਤੁਸੀਂ ਸ਼ਾਇਦ ਦੇਖੀ ਹੋਵੇ ਸਾਰਿਆਂ ਨੇ, ਗੁਆਚੀ ਪੱਗ, ਉਹਦੀ ਜਿਹੜੀ ਕਹਾਣੀ ਆ ਉਹ ਵੀ ਇਹਨਾਂ ਨੇ ਲਿਖੀ ਸੀ।
ਜਹਾਂਗੀਰ ਦੀ ਉਮਰ ਤੇ 22 ਸਾਲ ਜਿਹੜੀ ਆ ਉਹ ਛੋਟੀ ਸੀ ਦੁੱਲੇ ਭੱਟੀ ਤੋਂ। ਤੇ ਇਹ ਫੇਰ ਤੁਸੀਂ ਅੱਗੇ ਅੰਦਾਜ਼ਾ ਆਪ ਲਾ ਲਓ, ਇਤਿਹਾਸਕਾਰਾਂ ਨੇ ਬਹੁਤ ਕੁਝ। ਸੋ ਮੈਂ ਦੁੱਲੇ ਭੱਟੀ ਤੇ ਬੜੀ ਖੋਜ ਕੀਤੀ। ਮੈਂ ਪਾਕਿਸਤਾਨ ਨੌ ਵਾਰੀ ਜਾ ਆਇਆ। ਦੁੱਲੇ ਭੱਟੀ ਦੀ 13ਵੀਂ 14ਵੀਂ ਪੀੜ੍ਹੀ, ਉਸ ਇਹਦੇ ਨਾਨਕੇ ਪਿੰਡ ਚਨਿਓਟ, ਆਲਾ ਦੁਆਲਾ, ਕੋਟ ਨੱਕਾ, ਜਿੱਥੇ ਇਹਨੇ ਸੁੰਦਰ ਮੁੰਦਰੀ ਲੜਕੀ ਦੀ ਇੱਜ਼ਤ ਬਚਾ ਕੇ ਉਹਦਾ ਵਿਆਹ ਖੁਦ ਕੀਤਾ।
ਕੈਨੇਡਾ ਦੇ ਬਰੈਂਪਟਨ ਸ਼ਹਿਰ ਵਿਖੇ 10ਵੀਂ ਪੰਜਾਬੀ ਕਾਨਫਰੰਸ ਕਰਵਾਈ ਜਾ ਰਹੀ ਹੈ। ਬੜੀ ਖੁਸ਼ੀ ਦਾ ਮਾਹੌਲ ਹੈ। ਮੈਨੂੰ ਇੰਜ ਲੱਗਦਾ ਹੈ ਕਿ ਜਿਹੜੇ ਇਨਸਾਨ, ਜਿਹੜੀਆਂ ਜਥੇਬੰਦੀਆਂ 10 ਸਾਲ ਲਗਾਤਾਰ ਕਾਨਫਰੰਸਾਂ ਪੰਜਾਬੀਅਤ ਨੂੰ, ਪੰਜਾਬ ਨੂੰ ਸਮਰਪਿਤ ਕਰਨ, ਉਹ ਸੱਚਮੁੱਚ ਸਾਡੇ ਸਭ ਤੋਂ ਪਹਿਲਾਂ ਸਾਡੇ ਹੀਰੋ ਉਹ ਹਨ ਕਿ ਜਿਨ੍ਹਾਂ ਨੇ ਪੰਜਾਬੀ ਦੀ ਜਿਹੜੀ ਆ ਖੁਸ਼ਬੂ ਆ, ਉਹ ਦੁਨੀਆ ਭਰ ਵਿੱਚ ਬਖੇਰੀ ਆ।
ਅਸੀਂ ਪੰਜਾਬ ਦੀ ਗੱਲ ਕਰਨੇ ਆਂ ਕਿ ਇਹ ਪੰਜ ਦਰਿਆਵਾਂ ਦੀ ਸਰਜ਼ਮੀਨ ਹੈ। ਨਹੀਂ, ਇਸ ਪੰਜਾਬ ਦਾ ਨਾਂ ਸਪਤ ਸਿੰਧੂ ਵੀ ਹੁੰਦਾ ਸੀ ਤੇ ਸਪਤ ਸਿੰਧੂ ਦਾ ਮਤਲਬ ਇਹ ਵੇ ਕਿ ਸੱਤ ਦਰਿਆਵਾਂ ਦੀ ਸਰਜ਼ਮੀਨ।
ਲੇਕਿਨ ਮੈਂ ਇਸ ਨੂੰ ਹੋਰ ਤੁਹਾਨੂੰ ਪਿੱਛੇ ਲੈ ਕੇ ਜਾਂਦਾ ਵਾਂ ਕਿ ਇਹ ਸੱਤ ਦਰਿਆਵਾਂ ਦੀ ਨਹੀਂ ਸੀ, ਇਹ 25 ਦਰਿਆਵਾਂ ਦੀ ਸਰਜ਼ਮੀਨ ਸੀ। ਔਰ ਇਹਦੇ ਸਬੂਤ ਮੇਰੇ ਕੋਲ ਮੌਜੂਦ ਨੇ, ਅਗਰ ਕੋਈ ਦੇਖਣਾ ਚਾਹੇ ਤਾਂ ਮੈਂ ਦੱਸ ਵੀ ਸਕਦਾ। ਅਸੀਂ ਕਹਿੰਦੇ ਹਾਂ ਕਿ ਪੰਜਾਬ ਦੇ ਵਿੱਚ ਜਦੋਂ ਪੰਜਾਬ ਦਾ ਇਤਿਹਾਸ ਦੀ ਗੱਲ ਕਰਦੇ ਹਾਂ ਤੇ ਉੱਥੇ ਇਹ ਕਿਹਾ ਜਾਂਦਾ ਹੈ ਕਿ ਇੱਥੇ ਆਰੀਅਨ ਜਦੋਂ ਆਏ ਤੇ ਇਹ ਕੰਮ ਹੋਇਆ। ਲੇਕਿਨ ਅਸੀਂ ਇਸ ਤੋਂ ਪਿੱਛੇ ਕਿਉਂ ਨਹੀਂ ਜਾਂਦੇ ਕਿ ਇਸ ਤੋਂ ਪਿੱਛੇ ਸਾਡੇ ਦਰਾਵੜ ਬੈਠੇ ਹੋਏ ਨੇ, ਉਸ ਤੋਂ ਪਿੱਛੇ ਸਾਡੇ ਆਸਟਕ ਬੈਠੇ ਹੋਏ ਨੇ, ਉਸ ਤੋਂ ਪਿੱਛੇ ਮੁੰਡਾ ਕਬਾਇਲ ਬੈਠੇ ਹੋਏ ਨੇ। ਅਸੀਂ ਇਹਨਾਂ ਪੈੜਾਂ ਦੇ ਉੱਤੇ ਚੱਲਾਂਗੇ ਤੇ ਸਾਨੂੰ ਇਹਦਾ ਇਤਿਹਾਸ ਵੀ ਮਿਲੇਗਾ, ਇਹਦੀ ਤਾਰੀਖ ਵੀ ਮਿਲੇਗੀ, ਇਹਦੀ ਸਾਰਾ ਬੁਨਿਆਦ ਵੀ ਲੱਭੇਗੀ। ਤੇ ਸਾਡਾ ਅਸਲ ਦੇ ਵਿੱਚ ਇਹ ਵੇ ਕਿ ਸਾਡਾ ਜਗਰਾਫੀਆ ਬਹੁਤ ਮੋਕਲਾ ਹੈ, ਬਹੁਤ ਵੱਡਾ ਹੈ। ਸਿਰਫ ਗੌਰ ਕਰਨ ਦੀ ਗੱਲ ਹੈ ਕਿ ਅਸੀਂ ਬਸ ਉਹ ਜੋ ਜੋ ਸਾਡੇ ਸਾਹਮਣੇ ਆਉਂਦਾ ਹੈ।
ਤੇ ਹਰ ਕਾਨਫਰੰਸ ਵਿੱਚ ਹੀ ਅਸੀਂ ਪੰਜਾਬੀ ਬਾਰੇ ਹੀ ਗੱਲ ਕੀਤੀ ਹੈ। ਫਿਰ ਉਦੋਂ ਕੋਈ ਥੋੜ੍ਹਾ ਜਿਹਾ ਸ਼ੱਕ ਜਿਹਾ ਹੋਣ ਲੱਗ ਪੈਂਦਾ, ਮਹਿਸੂਸ ਹੋਣ ਲੱਗ ਪੈਂਦਾ ਆ ਕਿ ਜਦੋਂ ਅੱਜ ਦਾ ਟੌਪਿਕ ਵੀ ਸ਼ਾਇਦ ਇਹੀ ਹੈ, ਪੰਜਾਬੀ ਤੇ ਪੰਜਾਬੀ ਨੂੰ ਆਉਣ ਵਾਲੇ ਸਮੇਂ ਦੇ ਚੁਣੌਤੀਆਂ, ਤੇ ਜਦੋਂ ਇਹ ਕਾਨਫਰੰਸਾਂ ਕੀਤੀਆਂ ਜਾਣ ਤੇ ਫਿਰ ਇਵੇਂ ਲੱਗਦਾ ਵੀ ਸ਼ਾਇਦ ਸੱਚੀ ਮੁੱਚੀ ਗੱਲ ਇਹ ਹੈ ਕਿ ਪੰਜਾਬੀ ਨੂੰ ਕੋਈ ਖਤਰਾ ਜਾਪਦਾ ਆ। ਲੇਕਿਨ ਇਤਿਹਾਸਕਾਰਾਂ ਨੇ ਜਦੋਂ ਦੀ ਸਿੰਧੂ ਘਾਟੀ ਦੀ ਲੱਗਦਾ ਕਿ ਸ਼ਾਇਦ ਉਦੋਂ ਤੋਂ ਹੀ ਪੰਜਾਬੀ ਹੋਵੇਗੀ। ਫਿਰ ਗੁਰੂਆਂ, ਪੀਰਾਂ, ਭਗਤਾਂ, ਸਾਡੇ ਰਹਿਬਰਾਂ ਨੇ ਪੰਜਾਬੀ ਵਿੱਚ ਗ੍ਰੰਥ ਲਿਖੇ। ਉਸ ਤੋਂ ਬਾਅਦ ਸਾਹਿਤਕਾਰਾਂ ਨੇ ਬਹੁਤ ਸਾਰੀਆਂ, ਢੇਰ ਸਾਰੀਆਂ ਕਿਤਾਬਾਂ ਜਿਹੜੀਆਂ ਨੇ ਪੰਜਾਬੀ ਵਿੱਚ ਲਿਖੀਆਂ, ਚਾਹੇ ਉਹ
ਉਹਨਾਂ ਦੀਆਂ ਪਹਿਲੀਆਂ ਜਿੱਤਾਂ ਦੇ ਦੌਰਾਨ ਹੀ ਸ਼ੁਰੂ ਹੋ ਗਈ ਸੀ, ਜਦੋਂ ਕਿਸੇ ਦੀ ਉਹਨਾਂ ਨੇ ਲੜਾਈ ਸ਼ੁਰੂ ਕੀਤੀ ਸੀ, ਔਰ 1721 ਤੱਕ ਇਹ ਬਹੁਤ ਵੱਡੇ ਪੱਧਰ ਤੱਕ ਚੱਲੀ ਤੇ ਲਗਾਤਾਰ 300 ਸਾਲ ਤੱਕ ਚੱਲਦੀ ਰਹੀ। ਹੁਣ ਜਾ ਕੇ ਪੰਥ ਨੂੰ ਸਮਝ ਆਈ ਹੈ ਤੇ ਉਹਨਾਂ ਨੂੰ ਬਣਦਾ ਸਤਿਕਾਰ ਦਿੱਤਾ ਜਾਣ ਲੱਗਾ ਹੈ। ਉਹਨਾਂ ਦਾ ਜਨਮ 27 ਅਕਤੂਬਰ 1670 ਵਿੱਚ ਰਜੌਰੀ, ਪੁੰਛ, ਕਸ਼ਮੀਰ ਦੇ ਇੱਕ ਰਾਜਪੂਤ ਪਰਿਵਾਰ ਵਿੱਚ ਹੋਇਆ।
ਮੈਂਬਰ ਵਿਸ਼ੇਸ਼ ਤੌਰ 'ਤੇ ਚੱਠਾ ਜੀ, 2 ਸਾਲ ਪਹਿਲਾਂ ਇਹਨਾਂ ਨਾਲ ਮੁਲਾਕਾਤ ਹੋਈ ਸੀ। ਮੈਂ ਇਹਨਾਂ ਦੀ ਸ਼ਖਸੀਅਤ ਤੋਂ ਇਸ ਕਰਕੇ ਪ੍ਰਭਾਵਿਤ ਹੋਇਆ ਕਿ ਜਦੋਂ ਮੇਰੇ ਸਕੂਲ 'ਚ ਆਏ ਕਿ ਇਹਨਾਂ ਨੇ ਕਾਇਦਾ ਨੂਰ ਦਿੱਤਾ, ਜਿਹੜਾ ਮੈਨੂੰ ਬਹੁਤ ਅੱਛਾ ਲੱਗਾ ਕਿ ਪੰਜਾਬੀ ਦੀ ਮੁੱਢਲੀ ਸਮਝੋ ਸ਼ੁਰੂਆਤ ਦੇ ਲਈ ਉਹ ਬੜਾ ਯੂਜ਼ਫੁਲ ਆ।
ਸਭ ਤੋਂ ਪਹਿਲਾਂ ਤਾਂ ਮੈਂ ਸ਼ੁਕਰੀਆ ਅਦਾ ਕਰਦਾ ਹਾਂ ਚੱਠਾ ਸਾਹਿਬ ਦਾ। ਚੱਠਾ ਸਾਹਿਬ ਐਸੇ ਹੀਰੋ ਨੇ ਕਿ ਇਹ ਜਿਸ ਲਫ਼ਜ਼ ਤੇ ਉਂਗਲੀ ਰੱਖ ਦੇਣ, ਉਹ ਲਫ਼ਜ਼ ਰੋਸ਼ਨ ਹੋ ਜਾਂਦਾ ਹੈ।
ایہہ جیہڑے ਫੁੱਲ ਨੂੰ ਹੱਸ ਕੇ ਵੇਖਣ, ਉਹ ਖੁਸ਼ਬੂਆਂ ਮਹਿਕਾਣ ਲੱਗ ਪੈਂਦਾ ਹੈ। ਤੇ ਇਹ ਜਿਹੜਾ ਖਾਬ ਵੇਖਣ, ਉਹਦੀਆਂ ਤਾਬੀਰਾਂ ਕਾਨਫਰੰਸਾਂ ਬਣ ਜਾਂਦੀਆਂ ਨੇ। ਇਹ ਜਿਹੜੇ ਮੇਲੇ ਸਜਾਣੇ ਹੁੰਦੇ ਨੇ, ਕਾਨਫਰੰਸਾਂ ਕਰਵਾਉਣੀਆਂ ਹੁੰਦੀਆਂ ਨੇ, ਇੱਕ ਛੋਟਾ ਕੰਮ ਨਹੀਂ। ਕਿਸੇ ਸ਼ਾਇਰ ਨੇ ਕਿਹਾ ਹੈ ਕਿ ਹਰ ਸ਼ੇਰ ਤੇ ਖੂਨ ਦਾ ਭਾਅ ਲੱਗਦਾ ਹੈ, ਮਤਾਂ ਸਮਝੇਂ ਸ਼ੁਗਲ ਆਸਾਨ ਹੈ। ਇਹ ਆਸਾਨ ਗੱਲ ਨਹੀਂ ਹੈ। ਦਿਲ ਨੂੰ ਖੂਨ ਕਰਨਾ ਪੈਂਦਾ ਹੈ, ਤਾਂ ਸੱਜਣ ਇਕੱਠੇ ਹੁੰਦੇ ਨੇ। ਮੈਂ ਆਪਣੀ ਗੱਲ ਸ਼ੁਰੂ ਕਰਾਂਗਾ ਕੱਲ੍ਹ ਮੁੱਢਲੇ ਸੈਸ਼ਨ ਤੋਂ। ਤੇ ਸੈਸ਼ਨ ਦੇ ਜਿਹੜੇ, ਇਸ ਵਾਸਤੇ ਸਾਨੂੰ ਖਾਬ ਵੇਖਣੇ ਚਾਹੀਦੇ ਨੇ। ਖਾਬ ਹੀ ਸਾਨੂੰ ਤਾਬੀਰਾਂ ਦਿੰਦੇ ਨੇ। ਮੈਂ ਉਰਦੂ ਦੀ ਇੱਕ ਨਜ਼ਮ ਸੁਣਾ ਦਿਆਂ, ਅਗਰ ਵੇਲਾ ਜ਼ਿਆਦਾ ਨਾ ਲੱਗੇ ਤੇ, کہ پہلے ایک بوجھ تھا، کیوں خواب نہیں دکھتے ہیں، اور جب خواب نظر آیا تو یہ فکر ہوئی، اس کی تعبیر نہ جانے کہ خدا کیسی ہو۔ اور تعبیر نظر آئی تو دل کانپ اٹھا، آنکھ بھر آئی کہ تعبیر یہ کیسی پائی۔ اب اگر سوئے تو پھر خواب دکھائی دے گا، اور اگر جاگے تو تعبیر نظر آئے گی، بس اسی خوف میں یہ عمر گزر جائے گی۔ ਤੇ ਖਾਬ ਰੋਸ਼ਨੀਆਂ ਦਿੰਦੇ ਨੇ, ਖਾਬ ਤਾਬੀਰਾਂ ਦਿੰਦੇ ਨੇ, ਖਾਬ ਕਾਨਫਰੰਸਾਂ ਦਿੰਦੇ ਨੇ। ਦੂਸਰੀ ਗੱਲ ਹੀਰੋਜ਼ ਦੀ ਗੱਲ ਹੈ। ਤੇ ਇੱਕ ਦਫਾ ਇੱਕ ਸਾਡੇ ਬਹੁਤ ਵੱਡੇ ਉਸਤਾਦ ਲੈਕਚਰ ਦੇ ਰਹੇ ਸਨ ਤੇ ਉਹਨਾਂ ਦੇ ਕੋਲੋਂ ਕਿਸੇ ਨੇ ਪੁੱਛਿਆ ਕਿ ਜੀ ਅੱਜ ਵਾਰਸ ਸ਼ਾਹ ਕਿਉਂ ਨਹੀਂ ਪੈਦਾ ਹੁੰਦੇ, ਅੱਜ ਬੁੱਲ੍ਹੇ ਸ਼ਾਹ ਕਿਉਂ ਨਹੀਂ ਆਉਂਦੇ, ਅੱਜ ਬਹੁਤ ਸਾਰੇ ਜਿਹੜੇ ਸਾਡੇ ਲੈਜੈਂਡ ਗੁਜ਼ਰ ਗਏ ਨੇ, ਅੱਜ ਕਿਉਂ ਨਹੀਂ ਆਉਂਦੇ? ਤੇ ਉਹਨਾਂ ਨੇ ਇੱਕ ਬੜਾ ਖੂਬਸੂਰਤ ਜਵਾਬ ਦਿੱਤਾ ਕਿ ਹਰ ਚੀਜ਼ ਨੂੰ ਦੇਖਣ ਵਾਸਤੇ ਤਾਰੀਖ ਦਾ ਇੱਕ ਕਾਨੂੰਨ ਹੈ ਕਿ ਉਸ ਤੋਂ ਕੋਈ ਥੋੜ੍ਹਾ ਜਿਹਾ ਦੂਰ ਜਾਣਾ ਪੈਂਦਾ ਹੈ। ਤੁਸੀਂ ਅਗਰ ਆਪਣੀ ਨਜ਼ਰ ਦੇ ਨਾਲ ਹੀ ਬਿਲਕੁਲ ਕਿਤਾਬ ਕਰ ਲਓਗੇ ਤੇ ਧੁੰਦਲੀ ਹੋ ਜਾਏਗੀ, ਉਸ ਨੂੰ ਥੋੜ੍ਹਾ ਜਿਹਾ ਦੂਰ ਜਾ ਕੇ ਦੇਖਣਾ। محبت اب نہیں ہوگی، یہ کچھ دن بعد میں ہوگی، گزر جائیں گے جب یہ دن تو ان کی یاد میں ہوگی۔ ہمارے پاس، ساڈے کول۔
جیہڑا پرچہ پڑھیا سی، اوہ جیہڑی اج دی اک تھیم کہہ لو، اور اوہ میں اوہدے چ میرا جیہڑا سنکھیپ سی، میرا سی ਵਰਤਮਾਨ ਪੰਜਾਬੀ ਗੀਤ ਸੰਗੀਤ ਅਤੇ ਪੰਜਾਬੀ ਨਾਇਕ ਪੇਸ਼ਕਾਰੀ ਤੇ ਪਛਾਣ ਸੰਕਟ। ਮੈਂ ਹੁਣ ਉਹਦੇ 'ਚ ਨਹੀਂ ਜਾਣਾ, ਮੈਨੂੰ ਪਤਾ ਹੈ ਵੀ ਇਹ ਸਰ 7 ਮਿੰਟ ਸੀ, ਕੋਈ ਨਹੀਂ, ਮੈਂ ਹੋ ਸਕਦਾ ਉਦੋਂ ਵੀ ਘੱਟ ਤੁਹਾਡੇ।
ਅਸਲਾਮ ਅਲੈਕਮ, ਸਤਿ ਸ੍ਰੀ ਅਕਾਲ।
ਮੇਰੀ ਜੋ ਪਹਿਚਾਣ ਆ, ਮੈਂ ਆਪ ਹੀ ਲਿਖੀ ਹੈ। ਮੈਂ ਧੂੜ ਆਂ ਰਾਹਾਂ ਦੀ, ਮਾਹੀ ਦੀ ਪੈੜ ਪਛਾਣਾ, ਮੈਨੂੰ ਘੜਾ ਬਣਾ ਦੇਵੇ, ਉਸ ਪਾਰ ਮਾਹੀ ਦੇ ਜਾਣਾ। ਬਸ ਇੰਨੀ ਕੁ ਹੈ ਜ਼ਿੰਦਗੀ ਜਨਮ ਤੋਂ ਮਰਨ ਤੱਕ। ਗੱਲ ਨਾਇਕਾਂ ਦੀ ਕਰ ਰਹੇ ਸੀ। ਮੇਰੇ ਤਾਂ ਨਾਇਕ 16-16 ਸਾਲ ਦੇ ਬੱਚੇ ਵੀ ਹੈ ਜੋ ਚੰਗੇ ਕੰਮ ਕਰ ਰਹੇ ਹੈ, ਵਾਲੰਟੀਅਰਸ ਕਰ ਰਹੇ ਹੈ। ਤੇ ਚੰਗਾ ਇਨਸਾਨ ਕਦੇ ਵੀ ਬੁਰੇ ਇਨਸਾਨਾਂ ਨੂੰ ਨਹੀਂ ਲੱਭਦਾ ਫਿਰਦਾ, ਉਹ ਨਾਇਕਾਂ ਨੂੰ ਲੱਭਦਾ ਫਿਰਦਾ ਹੈ। ਜੋ ਐਡਮਿੰਟਨ ਤੋਂ ਇੱਥੇ ਆਇਆ, ਮੈਂ ਨਾਇਕ ਹੀ ਲੱਭਣ ਆਇਆ ਤੇ ਮੈਨੂੰ ਤਿੰਨਾਂ ਦੇ ਤਾਂ ਨਾਂ ਵੀ ਆਉਂਦੇ ਆ, ਥਿਆੜਾ ਸਾਹਿਬ ਹੋਏ, ਇੱਧਰ ਚੱਠਾ ਸਾਹਿਬ ਹੋਏ ਤੇ ਸੰਧੂ ਸਾਹਿਬ ਹੋਏ, ਨਵੇਂ ਨਾਇਕ ਲੱਭ ਗਏ। ਇਹਨਾਂ ਦੇ ਨਾਲ ਬੂੰਦ ਬੂੰਦ ਰਲ ਕੇ ਸਾਡਾ ਜਿਹੜਾ ਵਹਾਅ ਹੈ ਉਹ ਵੱਡਾ ਹੋਊਗਾ, ਦਰਿਆ ਬਣਾਂਗੇ। ਇਸੇ ਲਾਲਸਾ 'ਚ ਇੱਥੇ ਆਇਆ ਸੀ। ਤੇ ਪਿਛਲੇ 53 ਸਾਲ ਕੈਨੇਡਾ ਦੇ ਵਿੱਚ ਮੈਂ ਪੰਜਾਬੀ ਦੀ ਗੱਲ ਤਾਂ ਬਾਹਲੀ ਕਰ ਨਹੀਂ ਸਕਦਾ, ਕਿਉਂਕਿ ਬਹੁਤ ਵੱਡੇ ਵੱਡੇ ਪੰਜਾਬੀ ਦੇ ਇੱਥੇ ਬੈਠੇ ਆ, ਸਿਰਮੌਰ ਕਵੀ। ਮੈਂ 7 ਪਾਸ ਹਾਂ ਬਠਿੰਡੇ ਦੀਆਂ, ਜਦੋਂ ਇੱਧਰ ਫਾਦਰ ਸਾਹਿਬ ਆ ਗਏ ਸੀ। 12 ਸਾਲ ਮੈਂ ਪੜ੍ਹਿਆ ਤੇ 41 ਸਾਲ ਪੜ੍ਹਾਇਆ ਹੈ। ਪਰ ਪਿਛਲੇ 23 ਸਾਲਾਂ ਤੋਂ ਮੇਰੇ ਦਿਮਾਗ 'ਚ ਕੀੜਾ ਸੀ ਕਿ ਵੀ ਸਾਡੇ ਬੱਚਿਆਂ ਨੂੰ ਸਾਡੇ ਤਰੀਕੇ ਦੇ ਨਾਲ ਪੜ੍ਹਾਇਆ ਜਾਵੇ, ਜੋ ਨੈਤਿਕਤਾ ਦੇ ਰੂਲ ਅਸੂਲ ਘਰ 'ਚ ਹੈ ਉਹੀ ਸਕੂਲ 'ਚ ਹੋਣ, ਕਿਉਂਕਿ ਪ੍ਰੋਬਲਮ ਆਉਂਦੀ ਹੈ ਘਰੇ ਕਾਨੂੰਨ ਕੁਛ ਹੋਰ ਹੁੰਦੇ ਆ, ਸਕੂਲ 'ਚ ਕੁਛ ਹੋਰ ਹੁੰਦੇ ਆ। ਸੋ ਉਹਦੇ ਲਈ ਅਸੀਂ ਇੱਕ ਸਕੂਲ ਖੋਲ੍ਹਿਆ 2001 ਦੇ ਵਿੱਚ, ਹੈਡਵੇ ਸਕੂਲ। ਤੇ ਉਸ ਤੋਂ ਬਾਅਦ ਇਨਸਟੀਗੇਸ਼ਨ, ਮਤਲਬ ਉਤਸ਼ਾਹ ਦਿੱਤਾ। ਹੁਣ 3 ਸਕੂਲ ਐਡਮਿੰਟਨ 'ਚ ਹੈ, 2 ਕੈਲਗਰੀ ਹੈ, ਇੱਕ ਵੈਨਕੂਵਰ 'ਚ ਸਾਡੇ ਉਤਸ਼ਾਹ ਨਾਲ, ਇੱਕ ਟੋਰਾਂਟੋ 'ਚ ਉਤਸ਼ਾਹ ਨਾਲ, ਇੱਕ ਵਿਨੀਪੈਗ ਗਿਆ, ਲੈਕਚਰ ਦਿੱਤਾ, ਉੱਥੇ ਸ਼ੁਰੂ ਹੋ ਗਿਆ। ਪਰ ਸਕੂਲ ਦਾ ਮਤਲਬ ਪੰਜੇ ਦਿਨ ਜਿਹੜਾ ਚੱਲਦਾ ਹੋਵੇ। ਸੋ ਹੁਣ ਜਿਵੇਂ 425 ਬੱਚਾ ਉੱਥੇ ਸਾਡੇ ਸਕੂਲ ਦੇ ਵਿੱਚ, ਉਹਦੇ ਲਈ ਨੈਤਿਕਤਾ ਮੋਰਲਸ ਕਲਾਸ 40 ਮਿੰਟ ਹੋਣੀ ਚਾਹੀਦੀ ਹੈ, ਸਾਰਾ ਕੁਛ ਹੋਣਾ ਚਾਹੀਦਾ। ਪਰ ਜੋ ਮੈਨੂੰ ਹੁਣ ਇੱਕ ਸੰਧੂ ਸਾਹਿਬ ਦੀ ਗੱਲ ਸੀ, ਬੜੀ ਦਿਲ 'ਤੇ ਲੱਗੀ ਵੀ ਉਹ ਇਹ ਕਰ ਰਹੇ, ਉਹ ਕਰ ਰਹੇ ਆ। ਜਦੋਂ ਤੁਸੀਂ ਨਾਇਕ ਬਣਨਾ ਹੈ ਤੇ ਇਹੋ ਜਿਹੇ ਬੰਦੇ ਤਾਂ ਆਉਂਦੇ ਹੀ ਰਹਿੰਦੇ ਆ। ਮੈਨੂੰ ਵੀ ਕਹਿ ਦਿੰਦੇ ਜੱਗੀ ਨੇ ਹੱਟੀ ਖੋਲ੍ਹੀ ਹੈ, ਸਕੂਲ ਨੂੰ ਹੱਟੀ ਬੋਲ ਦਿੰਦੇ ਆ। ਪਰ ਆਪਣੀ ਲਾਈਨ ਬਣਾਉਣ ਦੇ ਦੋ ਤਰੀਕੇ ਹੁੰਦੇ ਆ, ਇੱਕ ਤੁਸੀਂ ਆਪ ਬਣਾਓ ਤੇ ਦੂਸਰਾ ਤਰੀਕਾ ਆਪਣੀ ਲਾਈਨ ਨੂੰ ਵੱਡਾ ਬਣਾਉਣ ਦਾ, ਦੂਜੇ ਦੀ ਢਾਈ ਚੱਲੋ। ਉਹ ਜਿਹੜੇ ਢਾਉਣ ਵਾਲੇ ਆ ਉਹ ਆਪ ਕਦੇ ਨਹੀਂ ਵੱਧਦੇ। ਤੁਸੀਂ ਜੋ ਕਰ ਰਹੇ ਹੋ, ਤੁਸੀਂ ਇੱਕ ਡਲੀ ਹੋ ਪਾਣੀ ਦੇ ਵਿੱਚ, ਪਰ ਇਹਦੀਆਂ ਲਹਿਰਾਂ 100-100 ਮੀਟਰ ਤੱਕ ਜਾਂਦੀਆਂ। ਇੱਥੋਂ ਪਤਾ ਨਹੀਂ ਅਸੀਂ ਕੀ ਕੁਛ ਲੈ ਕੇ ਜਾਣਾ ਹੈ ਤੇ ਉਹਨੂੰ ਕਿਹੜੇ ਤਰੀਕੇ ਨਾਲ ਅਸੀਂ ਜਾ ਕੇ ਆਪਣਾ ਉੱਥੇ ਕਰਨਾ ਹੈ, ਉਹਨੂੰ ਲਾਗੂ ਕਰਨਾ ਹੈ, ਕਿਵੇਂ ਕਰਨਾ ਹੈ। ਜੋ ਅਸੀਂ ਕੰਮ ਕੀਤਾ ਸ਼ੇਅਰ ਕਰਨ ਨੂੰ ਤਿਆਰ ਹਾਂ। ਅਸੀਂ ਕਿੰਡਰਗਾਰਟਨ ਤੋਂ 12ਵੀਂ ਤੱਕ ਕਰਿਕੂਲਮ ਲਿਖਿਆ, ਫਿਰ ਗੌਰਮੈਂਟ ਦੇ ਸਕੂਲਾਂ ਨੇ ਸਾਨੂੰ ਇਨਵਾਈਟ ਕੀਤਾ ਵੀ ਸਾਡਾ ਵੀ ਲਿਖ ਕੇ ਦਿਓ, ਤੁਸੀਂ ਤਾਂ ਆਪਣੇ ਮੋਰਲਸ ਦੇ ਨਾਲ ਲਿਖੀ ਹੈ, ਅਸੀਂ ਕਾਮਨ ਮੋਰਲ ਦੇ ਨਾਲ ਲਿਖਣਾ ਚਾਹੁੰਦੇ ਹਾਂ ਕਿੰਡਰਗਾਰਟਨ ਤੋਂ 12ਵੀਂ ਦਾ।
ਫਰੈਂਡਸ਼ਿਪ ਸੀ ਸਾਡੇ MLA ਨਾਲ, ਜਦੋਂ ਉਹ ਐਜੂਕੇਸ਼ਨ ਮਿਨਿਸਟਰ ਬਣੇ ਤਾਂ ਪੰਜਾਬੀ ਨੂੰ ਹੈਰੀਟੇਜ ਲੈਂਗੁਏਜ ਬਣਾ ਤਾ ਅਲਬਰਟਾ ਦੀ, ਤੇ ਉੱਥੇ ਜਿਹੜਾ ਸਾਰਾ ਕੁਛ ਹੁੰਦਾ ਤੁਸੀਂ ਪੰਜਾਬੀ ਦੇ ਵਿੱਚ, ਇੱਥੋਂ ਤੱਕ ਕਿ ਕੋਰਟ ਦੇ ਵਿੱਚ ਵੀ ਸਰਵਿਸ ਲੈ ਸਕਦੇ ਹੋ ਜੇ ਤੁਸੀਂ ਮੰਗੋ। ਸੋ ਉਹ ਹੁਣ ਪੰਜਾਬੀ ਹੈਰੀਟੇਜ ਲੈਂਗੁਏਜ ਆ ਗਈ 12 ਲੈਂਗੁਏਜ ਦੇ ਵਿੱਚ, 12 ਜ਼ਬਾਨਾਂ ਦੇ ਵਿੱਚ। ਮਤਲਬ ਮੇਰਾ ਕਹਿਣ ਦਾ ਵੀ ਤੁਸੀਂ ਜਿੱਥੇ ਵੀ ਲੱਗੇ ਹੋ, ਜੋ ਵੀ ਕਰ ਰਹੇ ਹੋ, ਅੱਡ ਅੱਡ ਤਰੀਕਿਆਂ ਨਾਲ, ਜ਼ਰੂਰੀ ਨਹੀਂ ਆਪਾਂ ਸਾਰੇ ਇੱਕੋ ਹੀ ਕੰਮ ਕਰ ਰਹੀਏ। ਹੁਣ ਮੇਰਾ ਮੇਨ ਮੁੱਦਾ ਇਹੀ ਹੈ ਵੀ ਕੈਨੇਡਾ ਦੇ ਵਿੱਚ Punjabi as a second language ਉਹ ਬੱਚਿਆਂ ਨੂੰ ਕਿਵੇਂ ਪੜ੍ਹਾਉਣੀ ਹੈ। ਸੈਕਿੰਡ ਲੈਂਗੁਏਜ ਦੇ ਲਈ ਮਟੀਰੀਅਲ ਬਣੇ ਹੀ ਨਹੀਂ, ਉਹ ਸਾਨੂੰ ਆਪ ਬਣਾਉਣੇ ਪੈਂਦੇ ਆ, ਕਿਉਂਕਿ ਜਿਹੜਾ ਕਾਇਦਾ ਪਹਿਲੀ ਦੂਜੀ 'ਚ ਇੰਡੀਆ 'ਚ ਪੜ੍ਹਦੇ ਆ, ਉਹ ਸਾਡਾ 12ਵੀਂ ਵਾਲਾ ਬੱਚਾ ਪੜ੍ਹਦਾ। ਪਹਿਲੀ ਦੂਜੀ ਵਾਲੇ ਉਹਨਾਂ ਦੇ ਦੁਆਲੇ ਗੇੜੇ ਕੱਢ ਸਕਦੇ ਆ ਪੰਜਾਬੀ ਦੇ ਵਿੱਚ, ਪਰ ਉਹ ਸੈਕਿੰਡ ਲੈਂਗੁਏਜ ਦੇ ਜੋ ਮਟੀਰੀਅਲਸ ਇੱਧਰ ਹੈ ਤੇ ਨੈਤਿਕਾ ਦੇ ਲਈ ਵੀ ਉਹਨਾਂ ਨੂੰ ਸਮਝਾਉਣ ਦੇ ਲਈ ਸਾਈਕੋਲੋਜੀਕਲ ਟਰਮਸ ਯੂਜ਼ ਕਰਨੀਆਂ ਪੈਂਦੀਆਂ। ਸੋ ਇਹ ਸਾਰੀਆਂ ਚੀਜ਼ਾਂ ਉੱਥੇ ਅਸੀਂ ਇੰਨੇ ਸਾਲਾਂ ਦੇ ਕਰ ਰਹੇ ਸੀ, ਪਰ ਉੱਥੇ ਵਨ ਮੈਨ ਸ਼ੋਅ ਸੀ। ਹੁਣ ਜਦੋਂ ਇੱਥੇ ਇਹੋ ਜਿਹੀ ਕਾਨਫਰੰਸ ਦੇ ਵਿੱਚ ਆਉਂਦੇ ਆ ਤੇ ਪਤਾ ਲੱਗਦਾ ਵੀ ਹਾਂ, ਸਾਡੇ ਵਰਗੇ ਬੰਦੇ ਹੋਰ ਵੀ ਹੈਗੇ ਆ ਜੋ ਇਸ ਨੂੰ ਕੈਨੇਡਾ 'ਚ ਨਹੀਂ, ਇੰਡੀਆ 'ਚ ਨਹੀਂ, ਪਾਕਿਸਤਾਨ ਦੇ ਵਿੱਚ ਵੀ ਲੱਗੇ ਹੋਏ ਆ ਕਿ ਅਸੀਂ ਇਸ ਚੀਜ਼ ਨੂੰ ਖਿੱਚ ਕੇ ਅੱਗੇ ਲਿਜਾਣਾ। ਇਹਦੇ ਨਾਲ ਮਾੜਾ ਜਿਹਾ ਉਤਸ਼ਾਹ ਸਾਡਾ ਵੱਧਦਾ ਹੈ। ਐ ਨਹੀਂ ਲੱਗਦਾ ਵੀ ਇਹ ਤਾਂ ਐਵੇਂ 92 ਤੋਂ ਬਾਅਦ ਸਾਰੇ ਸਾਲ ਐਵੇਂ ਖਰਾਬ ਕਰਤੇ, ਹੁਣ ਪਤਾ ਨਹੀਂ ਕੀ ਹੋ ਕੀ ਨਹੀਂ। ਪਰ ਇੱਕ ਲਹਿਰ ਜੋ ਉੱਠ ਰਹੀ ਹੈ, ਜੋ ਚੱਠਾ ਸਾਹਿਬ ਐਂਡ ਕੰਪਨੀ ਸ਼ੁਰੂ ਕਰ ਰਹੇ ਹੈ, ਇਹ ਤੇ ਮੈਨੂੰ ਮਾਣ ਆ ਤੇ ਮੈਨੂੰ ਉਤਸ਼ਾਹ ਹੋਇਆ ਤੇ ਮੈਂ ਬੜਾ ਖੁਸ਼ ਹਾਂ ਵੀ ਵਾਹ, ਮੈਂ ਇਕੱਲਾ ਹੀ ਨਹੀਂ ਗਾ ਢੋਲ ਢੋਲ ਕੁੱਟ ਰਿਹਾ, ਇਹ ਬਹੁਤ ਵੱਡੀਆਂ ਸੰਸਥਾਵਾਂ ਹੈਗੀਆਂ, ਬਹੁਤ ਵੱਡੇ ਵੱਡੇ ਬੰਦੇ ਹੈਗੇ ਆ, ਖੋਜ ਕਰਦੇ ਆ, ਤੇ ਉਹਦੇ ਨਾਲ ਅਸੀਂ ਅੱਗੇ ਵਧਣਾ ਹੈ। ਤੇ ਜਿੰਨਾ ਚਿਰ ਇਹਨਾਂ ਦੇ ਜਿਹੜੇ, ਮੈਂ ਇੱਕੋ ਹੀ ਅਰਜ਼ ਕਰੂੰਗਾ ਕਿ 10 ਬੰਦੇ ਰਲ ਕੇ ਸਕੂਲ ਖੋਲ੍ਹੋ, 12ਵੀਂ ਤੱਕ ਉਹਨਾਂ ਦੀ ਇਨਵਾਇਰਮੈਂਟ ਜਿਹੜੀ ਆ, ਉਹ ਜੋ ਪੰਜਾਬੀਅਤ ਦੀ ਇਨਵਾਇਰਮੈਂਟ ਰੱਖੋਗੇ, ਪੰਜਾਬੀ ਆਪਣੇ ਆਪ ਆਉਣ ਲੱਗ ਜਾਂਦੀ ਹੈ। ਜੋ ਤੁਹਾਡੀਆਂ ਨੈਤਿਕਾ ਦੇ ਹੈਗੇ ਚੀਜ਼ਾਂ ਹੈਗੀਆਂ, ਉਹ ਆਪੋ ਆਪ ਆਉਣ ਲੱਗ ਜਾਂਦੀਆਂ। ਸੋ Punjabi language as a second language, ਉਸ ਦੇ ਉੱਤੇ ਵੀ ਕਦੇ ਫਿਊਚਰ ਦੇ ਵਿੱਚ ਕਰੋ। ਮੈਂ ਤਾਂ ਤੁਹਾਡਾ ਰਿਣੀ ਆ ਬਸ, ਇਹ ਤੁਸੀਂ ਜੋ ਮੈਨੂੰ ਇੱਥੇ ਕੁਛ ਮਿਲਾਇਆ। ਤੇ ਪਹਿਲੇ 5 ਕੁ ਮਿੰਟ ਦਾ ਮੈਂ ਸ਼ਸ਼ੋਪੰਚ ਹੀ ਰਿਹਾ ਵੀ ਮੈਨੂੰ ਐਂ ਲੱਗਿਆ ਚੱਠਾ ਸਾਹਿਬ ਮੇਰੀਆਂ ਨਕਲਾਂ ਲਾ ਰਹੇ ਆ, ਕਿਉਂਕਿ ਬਿਲਕੁਲ ਮੇਰੇ ਵਾਂਗੂ ਹੀ ਬੋਲਦੇ ਆ, ਮੇਰੇ ਵਾਂਗੂ ਹੀ ਮਜ਼ਾਕ ਕਰਦੇ ਆ। ਮੈਂ ਕਿਹਾ ਮੇਰਾ ਜ਼ਰੂਰ ਮਜ਼ਾਕ ਉਡਾ ਰਹੇ ਆ, ਜਿਵੇਂ ਮੈਂ ਗੱਲ ਕਰਦਾ ਉਵੇਂ ਹੀ ਕਰਦੇ ਆ। ਤੇ ਫਿਰ ਮੈਨੂੰ ਪਤਾ ਲੱਗਿਆ ਵੀ ਬਹੁਤ ਹਾਰਡ ਵਰਕ, ਸਖਤ ਮਿਹਨਤ ਕਰਦੇ ਆ, ਆਪਦਾ ਟਾਈਮ ਵੀ ਸਪੈਂਡ ਕਰਦੇ, ਖਰਚਦੇ ਆ, ਪੈਸੇ ਵੀ ਖਰਚਦੇ ਆ। ਤੇ ਜੋ ਇਹੋ ਜਿਹੇ ਕੰਮ ਅਸੀਂ ਕਰਦੇ ਹਾਂ, ਅਸੀਂ ਇੱਜ਼ਤ ਵੀ ਖਰਚਦੇ ਹਾਂ, ਕਿਉਂਕਿ ਸਾਨੂੰ ਤੋਹਮਤਾਂ ਵੀ ਬਹੁਤ ਮਿਲਦੀਆਂ ਰਹਿੰਦੀਆਂ। ਤੇ ਕੱਲ੍ਹ ਪ੍ਰਸ਼ੰਸਾ ਦੀ ਗੱਲ ਹੋਈ ਸੀ, ਕਿਸੇ ਦੀ ਪ੍ਰਸ਼ੰਸਾ ਕਰਦੇ ਹੋ, ਬਾਅਦ 'ਚ ਕਹਿ ਦਿਓ ਮੇਰੇ ਵਰਗਾ, ਆਪਦੀ ਆਪੇ ਹੋ ਜਾਂਦੀ ਹੈ। ਸੋ ਬਹੁਤ ਬਹੁਤ ਮਿਹਰਬਾਨੀ ਤੁਹਾਡੀ ਸਾਰਿਆਂ ਦੀ। ਇਹ ਬਠਿੰਡੇ ਵਾਲਿਆਂ ਦਾ ਤਰੀਕਾ ਹੈ। Thank you.
Problem, ਚੁਣੌਤੀਆਂ ਆਉਣ ਵਾਲੇ ਬੱਚਿਆਂ ਨੂੰ ਅਸੀਂ ਨਾਲ ਜੋੜਨਾ ਹੈ। ਕਿਸੇ ਵਿਦਵਾਨ ਨੇ ਬਹੁਤ ਵਧੀਆ ਕਿਹਾ, ਸਿੱਖ ਅੰਗਰੇਜ਼ੀ, ਲਿਖ ਅੰਗਰੇਜ਼ੀ, ਇਹ ਵੀ ਇੱਕ ਅਮੀਰੀ, ਪਰ ਨਾ ਭੁੱਲੀਂ ਜਿਉਣ ਜੋਗਿਆ, ਊੜਾ ਆੜਾ ਈੜੀ।
ਉਸ ਦੇ ਮੁੱਖ ਮਹਿਮਾਨ ਸਨ, ਜਿਨ੍ਹਾਂ ਨੂੰ ਟਾਈਮ ਮੈਗਜ਼ੀਨ ਨੇ 2005 ਵਿੱਚ Hero of the Environment, environment hero ਕਿਹਾ। ਮੁੱਖ ਮਹਿਮਾਨਗੀ ਦੇ ਸ਼ਬਦਾਂ ਵਿੱਚ ਉਹਨਾਂ ਨੇ ਕਿਹਾ, ਜੇ ਪੰਜਾਬ ਦੇ ਪਾਣੀਆਂ ਨੂੰ ਸਾਂਭਣ ਦਾ ਤੇ ਖਾਸ ਤੌਰ ਤੇ ਜਿਸ ਵਈਂ ਦਾ ਜ਼ਿਕਰ ਕਰ ਰਹੇ ਹੋ, ਜਿਸ ਵਿੱਚ ਗੁਰੂ ਮਹਾਰਾਜ ਜੀ ਨੇ ਇਸ਼ਨਾਨ ਕਰਕੇ ਤੇ ਉਸ ਤੋਂ ਬਾਅਦ ਉਸ ਦੇ ਕੰਢੇ ਤੇ ਬਹਿ ਕੇ ਮੂਲ ਮੰਤਰ ਦਾ ਪਾਠ ਕੀਤਾ ਤੇ ਨਾਲ ਇਹ ਕਿਹਾ ਕਿ ਇਹ ਜੋ ਸੰਸਾਰ ਹੈ, ਏਕੋ ਸਿਮਰੋ ਨਾਨਕਾ ਦੂਜਾ ਨਾਹੀ ਕੋਇ। ਤੇ